ਮਸਲਾ ਤਾਂ ਧਾਰਮਿਕ ਹੈ, ਪਰ ਇਸ ਦੀ ਚਰਚਾ ਸਿਆਸੀ ਹੋ ਰਹੀ ਹੈ। ਇਹ ਮਸਲਾ ਹੈਗਾ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਐਕਟ ਦਾ। ਇਹ ਚਰਚਾ ਕਿਸ ਤੋਂ ਸ਼ੁਰੂ ਹੋ ਰਹੀ ਹੈ ਕਿ ਜਿਹੜੇ SGPC ਦਾ ਪੰਜਾਬ ਐਕਟ ਬਣੇਗਾ?
ਇਹ ਦੇਖੋ, ਅਕਾਲੀ ਦਲ ਪੁਨਰ ਸੁਰਜੀਤ ਦੇ ਇੱਕ ਲੀਡਰ ਨੇ ਮਿੱਠੂ ਸਿੰਘ ਕਾਹਨਕੇ ਜਿਹੜੇ ਕਿ ਇਹਦੇ ਵਿੱਚ SGPC ਦੀ ਅੰਤਰਿਮ ਕਮੇਟੀ ਦੇ ਮੈਂਬਰ ਨੇ।
ਜੀ,
ਉਹਨਾਂ ਦਾ ਇੱਕ ਪਿਛਲੇ ਦਿਨਾਂ ਦੇ ਵਿੱਚ ਬਿਆਨ ਆਇਆ। ਇਹਦੇ ਬਾਰੇ ਹੁਣ ਅਜੇ ਨਾ ਤਾਂ ਪੁਨਰ ਸੁਰਜੀਤ ਨੇ ਸਪਸ਼ਟ ਕੀਤਾ, ਨਾ ਉਹਨਾਂ ਦੀ ਜਿਹੜੀ ਅਕਾਲ ਕੌਂਸਲ ਜਿਹੜੀ ਬਣੀ ਹੋਈ ਹੈ, ਅਕਾਲ ਕੌਂਸਲ ਨਹੀਂ, ਜਿਹੜੀ ਪੰਥਕ ਕੌਂਸਲ ਬਣੀ ਹੋਈ ਹੈ, ਉਹਨਾਂ ਵੀ ਇਸ ਗੱਲ ਤੇ ਸਪਸ਼ਟ ਨਹੀਂ ਕੀਤਾ ਕਿ ਉਹਨਾਂ ਦਾ ਇਹ ਕਾਹਨ ਸਿੰਘ ਜਿਹੜੇ ਮਿੱਠੂ ਸਿੰਘ ਨੇ ਉਹਨਾਂ ਦਾ ਨਿੱਜੀ ਬਿਆਨ ਹੈ ਜਾਂ ਇਹ ਪਾਰਟੀ ਦਾ ਬਿਆਨ ਹੈ। ਦਰਅਸਲ ਕੀ ਹੈ ਕਿ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਕਟ ਹੈ 1925 ਦਾ ਬਣਿਆ ਹੋਇਆ
ਜੀ,
ਉਹ ਪੰਜਾਬ ਦਾ ਹੀ ਐਕਟ ਹੈ। ਉਦੋਂ ਕਿਉਂਕਿ ਪੰਜਾਬ, ਹਰਿਆਣਾ, ਹਿਮਾਚਲ ਇਹ ਸਾਰਾ ਕੁਝ ਇਕੱਠਾ ਹੀ ਹੁੰਦਾ ਸੀ ਤੇ ਉਦੋਂ ਇਹ ਇੱਕ ਐਕਟ ਬਣਿਆ ਸੀਗਾ।
ਜੀ,
ਤੇ ਪਰ ਜਿਹੜਾ ਜਦੋਂ 47 ਤੋਂ ਬਾਅਦ ਬਣ ਗਿਆ ਪੰਜਾਬ, ਇਹ ਜੋ 47 ਤੋਂ ਬਾਅਦ ਵਾਲਾ ਜਿਹੜਾ ਆਇਆ ਮਾਮਲਾ, ਤੇ ਫਿਰ ਉਹੀ ਐਕਟ ਲਾਗੂ ਰਿਹਾ। ਤੇ ਪਰ ਜਦੋਂ 1966 ਦੇ ਵਿੱਚ ਹਰਿਆਣਾ ਵੱਖ ਹੋਇਆ, ਉਦੋਂ ਤਿੰਨ ਚੀਜ਼ਾਂ ਜਿਹੜੀਆਂ ਹੈ ਉਹ ਸਾਂਝੀਆਂ ਰੱਖੀਆਂ ਗਈਆਂ ਸੀ। ਉਹ ਸੀ Shiromani committee, PAU university, Punjab agriculture university ਔਰ ਚੰਡੀਗੜ੍ਹ ਰਾਜਧਾਨੀ ਹੁਣ ਉਹਨਾਂ ਨੇ ਹਰਿਆਣੇ ਨੇ ਆਪਣੀ ਜਿਹੜੀ ਹੈ ਵੱਖਰੀ ਯੂਨੀਵਰਸਿਟੀ, ਜਿਹੜੀ ਐਗਰੀਕਲਚਰ ਯੂਨੀਵਰਸਿਟੀ ਹਿਸਾਰ ਬਣਾ ਲਈ, ਤੇ ਉਹਨਾਂ ਨੇ ਇਹ ਜਿਹੜੀ ਹੈ ਤੁਹਾਡੀ ਆਪਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਵੱਖਰੀ ਬਣਾ ਲਈ।
ਜੀ।
ਤੇ ਹੁਣ ਚੰਡੀਗੜ੍ਹ ਦਾ ਰੌਲਾ ਰਹਿ ਗਿਆ ਜਿਹਦਾ ਜ਼ਿਕਰ ਮੁੱਖ ਮੰਤਰੀ ਭਗਵੰਤ ਮਾਨ ਹੋਣਾ ਨੇ ਪਿਛਲੇ 26 ਜਨਵਰੀ ਦੇ ਭਾਸ਼ਣ 'ਚ ਕੀਤਾ ਕਿ ਸਾਨੂੰ ਰਾਜਧਾਨੀ ਨਹੀਂ ਮਿਲੀ ਹੁਣ ਤੱਕ, ਹੈ ਨਾ, ਉਹਦੀ ਗੱਲਬਾਤ ਚੱਲ ਰਹੀ ਹੈ।
ਜੀ,
ਕਈ ਉਹਦੇ ਉਹ ਇੱਕ ਸੈਪਰੇਟ ਔਰ ਲੰਬਾ ਇਸ਼ੂ ਹੈਗਾ, ਉਹਦੇ ਤੇ ਗੱਲ ਕਦੇ ਫੇਰ ਕਰ ਲਾਂਗੇ। ਪਰ ਇਹ ਤਿੰਨ ਇਸ਼ੂ ਸੀਗੇ ਇਹਦੇ 'ਚ। ਹੁਣ ਜੇ ਨਾਂਦੇੜ ਸਾਹਿਬ ਦਾ ਵੱਖਰਾ ਬੋਰਡ ਹੈ, ਦਿੱਲੀ ਕਮੇਟੀ ਵੱਖਰੀ ਹੈ, ਹਰਿਆਣੇ ਦੀ ਵੱਖਰੀ ਕਮੇਟੀ ਬਣ ਗਈ ਹੈ, ਤੇ ਹੁਣ ਸਿਰਫ ਕੀ ਹੈ ਕਿ ਹਿਮਾਚਲ ਦਾ ਇੱਕ ਮੈਂਬਰ ਹੁੰਦਾ ਤੇ ਚੰਡੀਗੜ੍ਹ ਦਾ ਇੱਕ ਮੈਂਬਰ ਹੁੰਦਾ, ਬਾਕੀ ਤਾਂ ਪੰਜਾਬ ਦਾ ਹੀ ਹੈ।
ਜੀ
ਪਰ ਕਿਉਂਕਿ ਇਹਦਾ ਜਿਹੜਾ ਪਿਛਲੇ ਕਿੰਨੇ ਸਾਲਾਂ ਤੋਂ ਇਲੈਕਸ਼ਨ ਹੀ ਨਹੀਂ ਹੋਇਆ SGPC ਦਾ। ਹੁਣ SGPC ਦੇ ਵਿੱਚ ਬਹੁਤ ਸਾਰੇ ਮੈਂਬਰ ਇਦਾਂ ਦੇ ਜਿਹੜੇ ਹਰਿਆਣੇ 'ਚ ਵੀ ਮੈਂਬਰ ਬਣ ਗਏ ਕਮੇਟੀ ਦੇ, ਤੇ ਇੱਥੇ ਵੀ ਮੈਂਬਰ ਹੈ
ਜੀ ਜੀ।
ਹੁਣ ਇਹ ਕਿਵੇਂ ਹੋ ਸਕਦਾ? ਹੁਣ ਕਿਉਂਕਿ ਐਕਟ ਜਿਹੜਾ ਹੈ 1925 ਦੇ ਤਹਿਤ ਉਹ ਕੇਂਦਰ ਸਰਕਾਰ ਹੈ, ਇਲੈਕਸ਼ਨ ਕੇਂਦਰ ਸਰਕਾਰ ਨੇ ਕਰਾਉਣਾ ਤੇ ਪੰਜਾਬ ਦੇ ਵਿੱਚ ਇਹ ਮੰਗ ਕਈ ਲੀਡਰ ਬਾਰ-ਬਾਰ ਪੰਥਕ ਲੀਡਰ, ਪੰਥਕ ਧਿਰਾਂ ਵੱਲੋਂ ਮੰਗ ਉੱਠਦੀ ਰਹੀ ਹੈ ਕਿ ਜੀ ਇਲੈਕਸ਼ਨ ਕਰਾਓ।
ਜੀ।
ਹੁਣ ਬੀਜੇਪੀ ਉਹਨੂੰ ਆਪਣੇ ਐਂਗਲ ਨਾਲ ਦੇਖ ਰਹੀ ਹੈ
ਜੀ,
ਕਿਉਂਕਿ ਜਦੋਂ ਇੱਕ ਦੇਖੋ ਚੁਣੀ ਹੋਈ ਲੋਕਾਂ ਦੀ ਬਾਡੀ ਹੈ, ਉਹਦਾ ਤੁਸੀਂ 5 ਸਾਲ ਬਾਅਦ ਇਲੈਕਸ਼ਨ ਕਿਉਂ ਨਹੀਂ ਕਰਾਉਂਦੇ?
ਬਿਲਕੁਲ।
ਉਹ ਰੋਕਿਆ ਹੋਇਆ ਕਿਉਂਕਿ ਬੀਜੇਪੀ ਦੀ ਆਪਣੀ ਪੋਲਿਟਿਕਸ ਹੈ। ਬੀਜੇਪੀ ਆਪਣੇ ਹਿਸਾਬ ਦੇ ਨਾਲ ਜਿਹੜੇ ਉਹਦੇ ਨਾਲ ਪੰਥਕ ਲੀਡਰ ਜੁੜੇ ਨੇ ਜਾਂ ਉਹਦੇ ਨਾਲ ਜਿਹੜੇ ਸਿੱਖ ਲੀਡਰ ਜੁੜੇ ਨੇ, ਉਹਨਾਂ ਦੀ ਸਲਾਹ ਤੇ ਉੱਤੇ ਚੱਲਦੀ ਹੈ।
ਬਿਲਕੁਲ।
ਕਈ ਲੋਕ ਤਾਂ ਇਹ ਕਹਿ ਰਹੇ ਆ ਕਿ ਜਿਵੇਂ ਦਿੱਲੀ ਦੇ ਵਿੱਚ ਇਹਨਾਂ ਨੇ ਕਮੇਟੀ ਨੂੰ ਇੱਕ ਤਰ੍ਹਾਂ ਦੇ ਨਾਲ ਡਿਫੰਕਟ ਹੀ ਕਰਤਾ, ਕਬਜ਼ਾ ਹੀ ਕਰ ਲਿਆ ਉਹਦੇ ਤੇ
ਜੀ ਜੀ,
ਠੀਕ ਹੈ ਨਾ, ਵੀ ਉਸ ਤਰ੍ਹਾਂ ਦੀ ਸਿਚੁਏਸ਼ਨ ਵਾਸਤੇ ਉਹ ਹੋ ਰਿਹਾ। ਸੋ ਉਸ ਸਿਚੁਏਸ਼ਨ ਦੇ ਵਿੱਚ ਜਾਂ ਸੁਖਬੀਰ ਬਾਦਲ ਕਈ ਵਾਰ ਕਹਿ ਚੁੱਕੇ ਨੇ ਕਿ ਇਹਦੇ ਵੀ ਜਿਹੜੀ ਭਾਰਤੀ ਜਨਤਾ ਪਾਰਟੀ ਹੈ ਉਹ ਸਿੱਖਾਂ ਦੇ ਜਿਹੜੇ ਅਦਾਰੇ ਹੈ ਉਹਨਾਂ ਦੇ ਉੱਤੇ ਲਗਾਤਾਰ ਕਾਬਜ਼ ਹੁੰਦੀ ਜਾ ਰਹੀ ਹੈ। ਗੱਲਬਾਤ ਤਾਂ ਸਾਰੇ ਕਰ ਰਹੇ ਹੈ
ਜੀ।
ਤੇ ਇਸ ਲਈ ਇਹ ਗੱਲ ਜਿਹੜੀ ਹੈ ਮਿੱਠੂ ਸਿੰਘ ਕਾਹਨਕੇ ਹੋਣਾ ਨੇ ਕਹੀ ਹੈ ਕਿ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਵੀ ਪਈ ਹੋਈ ਹੈ ਕਿ ਇਲੈਕਸ਼ਨ ਕਰਵਾਉਣ ਬਾਰੇ, ਉਹ ਨੋਟੀਫਾਈ ਕਰਨਾ ਕੇਂਦਰ ਨੇ।
ਜੀ ਜੀ
ਤੇ ਮਿੱਠੂ ਸਿੰਘ ਕਾਹਨਕੇ ਕਹਿੰਦੇ ਕਿ ਤੁਸੀਂ ਪੰਜਾਬ ਦਾ ਆਪਣਾ ਹੀ ਐਕਟ ਬਣਾਓ, ਕਿਉਂਕਿ ਐਕਟ ਹੀ ਪੰਜਾਬ ਦਾ ਉਹ।
ਬਿਲਕੁਲ।
ਤਾਂ ਇਸ ਕਰਕੇ ਗੱਲ ਹੋ ਰਹੀ ਹੈ ਕਿ ਤੁਸੀਂ ਪੰਜਾਬ ਦੀ ਅਸੈਂਬਲੀ ਆਪਣਾ ਇੱਕ ਐਕਟ ਬਣਾਏ ਤੇ ਉਹਦੇ ਮੁਤਾਬਕ ਸ਼੍ਰੋਮਣੀ ਕਮੇਟੀ ਦੀ ਜਿਹੜੀ ਰੂਪਰੇਖਾ ਹੋਵੇ ਔਰ ਨਵੇਂ ਐਕਟ ਦੇ ਮੁਤਾਬਕ ਹਰ 5 ਸਾਲ ਬਾਅਦ ਇਲੈਕਸ਼ਨ ਹੋਏ, ਜਿਸ ਤਰ੍ਹਾਂ ਦੂਜੀਆਂ ਸੰਸਥਾਵਾਂ ਦੇ ਹੁੰਦੇ ਆ। ਸੋ ਉਹ ਇਸ ਕਰਕੇ ਤਾਂ ਮੁੱਦਾ ਤਾਂ ਧਾਰਮਿਕ ਹੈ, ਗੱਲ ਠੀਕ ਹੈ ਤੁਹਾਡੀ, ਪਰ ਚਰਚਾ ਪੋਲੀਟੀਕਲ ਹੈ ਕਿਉਂਕਿ ਪੋਲੀਟੀਕਲ ਹਿੱਤ ਜੁੜੇ ਹੋਏ ਹੈ ਇਹਦੇ 'ਚ। ਅਕਾਲੀ ਦਲ ਦੇ ਵੀ ਪੋਲੀਟੀਕਲ ਹਿੱਤ ਹੈ, ਭਾਰਤੀ ਜਨਤਾ ਪਾਰਟੀ ਦੇ ਵੀ, ਆਮ ਆਦਮੀ ਪਾਰਟੀ ਦੇ ਵੀ। ਭਾਵੇਂ ਕਿ ਅਕਾਲੀ ਦਲ ਤੋਂ ਬਿਨਾਂ ਦੂਜੀਆਂ ਪਾਰਟੀਆਂ ਸਿੱਧੇ ਤੌਰ ਤੇ ਇਲੈਕਸ਼ਨ ਨਹੀਂ ਲੜਦੀਆਂ, ਪਰ ਸਾਰਿਆਂ ਦਾ ਆਪਣਾ ਆਪਣਾ ਰੋਲ ਪਲੇ ਕਰਦੇ ਨੇ। ਸੋ ਉਹਨਾਂ ਦੀ ਜਿਹੜੀ ਚਰਚਾ ਹੈ ਉਹ ਉਸੇ ਕਰਕੇ ਇਹ ਪੋਲੀਟੀਕਲ ਇਸ਼ੂ ਜਿਹੜਾ ਬਣਿਆ ਹੋਇਆ ਔਰ ਇਸੇ ਕਰਕੇ ਇਹ ਚਰਚਾ ਚੱਲ ਰਹੀ ਹੈ।
ਅੱਗੇ ਵਧਦੇ ਹਾਂ ਸਰ, ਸਾਈਬਰ ਘੁਟਾਲੇ ਦਾ ਇੱਕ ਮਾਮਲਾ ਖਬਰਾਂ ਵਿੱਚ ਆਇਆ, 1100 ਕਰੋੜ ਦੀ ਠੱਗੀ ਦਾ ਮਾਮਲਾ ਸਾਹਮਣੇ ਆਇਆ। ਇਹ ਕਿਵੇਂ ਵੱਜੀ ਇਹ ਠੱਗੀ ਤੇ ਕੀ ਪੂਰਾ ਮਾਮਲਾ, ਇਸ ਬਾਰੇ ਜਾਣਕਾਰੀ ਦਿਓ।
ਦਰਅਸਲ ਇਹ ਪਿਛਲੇ ਦਿਨਾਂ 'ਚ ਅਸੀਂ ਇੱਕ ਖਬਰ ਜਿਹੜੀ ਕੀਤੀ ਸੀਗੀ ਕਿ ਮਿਆਂਮਾਰ ਦੇ ਵਿੱਚ ਪੰਜਾਬ ਤੋਂ ਗਏ ਹੋਏ ਮੁੰਡੇ ਨੌਕਰੀ ਵਾਸਤੇ, ਜਿਨ੍ਹਾਂ ਨੂੰ ਕਿਹਾ ਜਾਂਦਾ ਕਿ ਤੁਹਾਨੂੰ ਅਸੀਂ ਹਾਂਗਕਾਂਗ
ਜੀ
IT ਕੰਪਨੀਆਂ 'ਚ ਨੌਕਰੀਆਂ ਲਵਾਵਾਂਗੇ, ਉਹਨਾਂ ਨੂੰ ਹਾਂਗਕਾਂਗ ਜਾਂ ਥਾਈਲੈਂਡ ਇਸ ਤਰ੍ਹਾਂ ਦੇ ਉਹਦੇ 'ਚ ਵੀਜ਼ੇ ਦੇ ਕੇ ਲੈ ਲਿਆ ਜਾਂਦਾ ਹੈ ਉੱਥੇ ਜਾ ਕੇ ਉਹਨਾਂ ਨੂੰ ਇੱਕ ਤਰ੍ਹਾਂ ਦੇ ਸਾਈਬਰ ਗੁਲਾਮ ਬਣਾ ਲਿਆ ਜਾਂਦਾ।
ਜੀ।
ਇਹ ਜਿਹੜਾ ਮਾਮਲਾ ਹੈ ਇਹ ਵੀ ਉਸੇ ਤਰ੍ਹਾਂ ਦਾ ਵਰਤਾਰਾ ਹੈ ਕਿ ਪੰਜਾਬ ਤੋਂ, ਹਰਿਆਣੇ ਤੋਂ ਜਿਹੜੇ IT engineer ਹੈ ਉਹਨਾਂ ਨੂੰ ਨੌਕਰੀ ਦਾ ਝਾਂਸਾ ਦੇ ਕੇ ਕੰਬੋਡੀਆ ਵਗੈਰਾ ਦੇ ਮੁਲਕਾਂ 'ਚ, ਅਫਰੀਕਨ ਮੁਲਕਾਂ ਦੇ ਵਿੱਚ ਲਿਜਾਇਆ ਗਿਆ ਸੀ। ਇਹ ਕਿਹਾ ਜਾ ਰਿਹਾ ਕਿ ਚੀਨੀ ਜਿਹੜੇ ਚਾਈਨੀਜ਼ ਸਕੈਮਰਸ ਹੈਗੇ ਆ, ਉਹ ਉਹਨਾਂ ਦਾ ਸਾਰਾ ਕੀਤਾ ਧਰਿਆ ਹੈ।
ਜੀ।
ਉਹਨਾਂ ਨੇ 1100 ਕਰੋੜ ਰੁਪਈਆ ਲੋਕਾਂ ਤੋਂ ਇਸ ਤਰ੍ਹਾਂ ਠੱਗਿਆ।
ਹੂੰ।
ਉਹ ਕੀ ਕਰਦੇ ਆ ਕਿ ਜਿਹੜੇ ਬੰਦਿਆਂ ਨੂੰ ਮੰਨ ਲਓ ਪੰਜਾਬ ਤੋਂ ਕੋਈ ਬੰਦਾ ਲੈ ਗਏ, ਉਹ ਪੰਜਾਬੀ ਵਾਲਾ ਬੰਦਾ ਹੈ, ਠੀਕ ਹੈ ਆਪਰੇਟ ਉਹ ਕਰਦੇ ਕੰਬੋਡੀਆ ਤੋਂ, ਤੇ ਉਹਨਾਂ ਨੇ ਅਮਰੀਕਾ ਦੇ ਵਿੱਚ, Canada ਦੇ ਵਿੱਚ, ਨਿਊਜ਼ੀਲੈਂਡ, ਆਸਟ੍ਰੇਲੀਆ, ਜਿੱਥੇ ਜਿੱਥੇ ਪੰਜਾਬੀ ਬੰਦੇ ਆ, ਉਹ ਪੰਜਾਬੀ ਬੰਦੇ ਰਾਹੀਂ ਉਹਨੂੰ ਫੋਕਸ ਕਰਦੇ ਆ।
ਬਿਲਕੁਲ ਜੀ। ਹੂੰ। ਹੂੰ। ਜੀ।
ਕਈ ਤਰ੍ਹਾਂ ਦੇ ਅਲੱਗ ਤਰੀਕੇ ਅਲੱਗ-ਅਲੱਗ ਹੈ।
ਹੂੰ।
ਕਈ ਵਾਰ ਤਾਂ ਹਨੀ ਟਰੈਪ 'ਚ ਫਸਾ ਲੈਂਦੇ, ਕਈ ਵਾਰ ਕਹਿੰਦੇ ਤੁਹਾਡਾ ਮੁੰਡਾ ਫੜਿਆ ਹੋਇਆ ਇੱਥੇ, ਹੈ ਨਾ, ਇਸ ਤਰ੍ਹਾਂ ਦੇ ਵੀ ਕਾਲ ਕਰ ਲੈਂਦੇ, ਪੈਸੇ ਜਮ੍ਹਾਂ ਕਰਾ ਦਿਓ।
ਹੂੰ। ਹੂੰ।
ਕਈ ਵਾਰ ਕਹਿੰਦੇ ਤੁਹਾਡੇ ਤੇ ਰੇਡ ਪੈ ਗਈ ਹੈ।
ਹੂੰ।
ਤੋ ਇਸ ਤਰ੍ਹਾਂ ਦਾ ਇਹ ਮਾਮਲਾ ਹੈ। ਇਹਦੀ ਚਰਚਾ ਇਸ ਕਰਕੇ ਹੋ ਰਹੀ ਹੈ ਕਿਉਂਕਿ ਇਹਦੇ ਵਿੱਚ ਲੁਧਿਆਣੇ ਦਾ ਔਰ ਗੰਗਾ ਨਗਰ ਦਾ ਕਨੈਕਸ਼ਨ ਨਿਕਲ ਕੇ ਸਾਹਮਣੇ ਆਇਆ ਕਿ ਜਿਹੜਾ ਗੰਗਾ ਨਗਰ ਤੋਂ ਇੱਕ ਸਿਮ ਲਿਆ ਗਿਆ ਸੀਗਾ, ਉਹ ਤੇਲੰਗਾਨਾ ਦੇ ਇੱਕ ਬੰਦੇ ਤੋਂ 9 ਕਰੋੜ ਰੁਪਈਆ ਉਹਨਾਂ ਨੇ ਠੱਗਿਆ ਉਹਦੇ।
ਹੂੰ। ਜੀ। ਹੂੰ।
ਇਸ ਤਰ੍ਹਾਂ ਇਹ ਕਿਤੇ 50 ਕਰੋੜ, ਕਿਤੇ ਕਿਤੇ 10 ਕਰੋੜ, ਕਿਤੇ 5 ਕਰੋੜ ਦਾ ਕਰੋੜਾਂ ਦੇ ਵਿੱਚ ਲੱਖਾਂ ਕਰੋੜਾਂ ਰੁਪਏ ਦੀ ਠੱਗੀ ਇਹ ਸਾਹਮਣੇ ਆਈ ਹੈ।
ਜੀ। ਜੀ।
ਸੋ ਅਸੀਂ ਵਾਰ-ਵਾਰ ਵੀ ਕਹਿੰਦੇ ਹਾਂ ਲੋਕਾਂ ਨੂੰ ਥੋੜ੍ਹਾ ਅਵੇਅਰ ਹੋ, ਤੁਹਾਨੂੰ ਕੋਈ ਮੈਸੇਜ ਭੇਜਦਾ, ਜੇਕਰ ਤੁਸੀਂ ਨਹੀਂ ਜਾਣਦੇ ਤਾਂ ਉਹਨੂੰ ਨਾ ਖੋਲ੍ਹੋ।
ਹੂੰ। ਬਿਲਕੁਲ।
ਅਤੇ ਜੇ ਕੋਈ ਤੁਹਾਨੂੰ ਕਾਲ ਕਰਦਾ, ਤੁਹਾਡਾ ਡਾਟਾ ਪੁੱਛਦਾ, ਆਧਾਰ ਕਾਰਡ ਨੰਬਰ ਜਾਂ ਤੁਹਾਨੂੰ ਤੁਹਾਡਾ ਪੈਨ ਕਾਰਡ ਦਾ ਜਾਂ ਪੈਨ ਕਾਰਡ ਡਿਟੇਲ ਜਾਂ ਤੁਹਾਡੇ ਬੈਂਕ ਦਾ ਅਕਾਊਂਟ ਜਾਂ ATM ਦਾ ਪਾਸਵਰਡ, ਭਾਵੇਂ ਕਿਸ ਤਰੀਕੇ ਨਾਲ ਵੀ ਪੁੱਛੇ, ਤੁਹਾਨੂੰ ਨਹੀਂ ਦੇਣਾ ਚਾਹੀਦਾ।
ਜੀ ਜੀ। ਹੂੰ। ਜੀ।
ਬਹੁਤ ਸਾਰੇ ਤਰੀਕਿਆਂ ਦੇ ਨਾਲ ਲੋਕ ਠੱਗੇ ਜਾ ਰਹੇ ਆ।
ਬਿਲਕੁਲ।
ਲੋਕਾਂ ਨੂੰ ਅਵੇਅਰ ਹੋਣ ਦੀ ਲੋੜ ਹੈ।
ਹੂੰ।
ਸਰਕਾਰ ਵੀ ਕਾਫੀ ਕੰਪੇਨਿੰਗ ਇਹਦੇ 'ਤੇ ਕਰਦੀ ਹੈ, ਪਰ ਇਹ ਕਿਉਂਕਿ ਨਵਾਂ ਇਸ਼ੂ ਹੈ, ਹਰੇਕ ਘਰ ਕੋਲ ਫੋਨ ਹੈ, ਕਿੰਨਾ ਕੁ ਤੁਸੀਂ ਇਹ ਉਸ ਤਰ੍ਹਾਂ ਦੀ ਗੱਲ ਸਮਝ ਲਓ ਕਿ ਭਾਵੇਂ ਜਿੰਨੀ ਮਰਜ਼ੀ ਸਿਕਿਉਰਿਟੀ ਲਾ ਲਏ ਸਰਕਾਰ, ਪਰ ਫਿਰ ਵੀ ਅੱਤਵਾਦੀ ਹਮਲਾ ਹੋ ਜਾਂਦਾ ਨਾ, ਕਿਉਂਕਿ ਉਹਨਾਂ ਦਾ ਕਿਹੜਾ ਕੋਈ ਰੂਟ ਹੈ ਜਾਂ ਉਹਨਾਂ ਦਾ ਕਿਹੜਾ ਕੋਈ ਉਹ ਹੈਗਾ, ਉਹਨਾਂ ਨੇ ਕੋਈ ਮਾਪਦੰਡ ਤੈਅ ਕਰਕੇ ਕਰਨਾ, ਉਹਨਾਂ ਨੇ ਤਾਂ ਕਰਨਾ ਜਿੱਥੋਂ ਮਰਜ਼ੀ ਬਲਾਸਟ ਕਰ ਦਿਓ, ਜਿਹਨੂੰ ਮਰਜ਼ੀ ਗੋਲੀ ਮਾਰ ਕੇ ਭੱਜ ਜਾਓ।
ਜੀ। ਹੂੰ। ਜੀ। ਹੂੰ। ਜੀ। ਹੂੰ। ਬਿਲਕੁਲ। ਹੂੰ। ਹੂੰ। ਬਿਲਕੁਲ। ਬਿਲਕੁਲ। ਜੀ ਜੀ।
ਇਹ ਉਸ ਤਰ੍ਹਾਂ ਦੀ ਗੱਲ ਹੈ ਕਿ ਜਦੋਂ ਕਰੋੜਾਂ ਲੋਕਾਂ ਕੋਲ, 70-80 ਕਰੋੜ ਬੰਦੇ ਕੋਲ ਮੋਬਾਈਲ ਫੋਨ ਹੱਥ 'ਚ ਹੈ, ਸਾਰਿਆਂ ਦੇ ਸਮਾਰਟਫੋਨ ਹੈ ਅਤੇ ਸਾਰਿਆਂ ਦਾ ਡਾਟਾ ਹੈ।
ਹੂੰ। ਜੀ।
ਡਾਟਾ ਅੱਜ ਕੱਲ੍ਹ ਅਵੇਲੇਬਲ ਹੋ ਜਾਂਦਾ। ਤੁਸੀਂ ਕਿਸੇ ਵੀ ਦੁਕਾਨ 'ਤੇ ਜਾਂਦੇ ਹੋ, ਕਹਿੰਦੇ ਜੀ ਆਪਣਾ ਫੋਨ ਨੰਬਰ ਦਿਓ, ਕੰਪਨੀਆਂ ਅੱਗੇ ਡਾਟਾ ਵੇਚ ਦਿੰਦੀਆਂ।
ਹੂੰ। ਜੀ। ਹੂੰ।
ਫਿਰ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਜਿੰਨਾ ਐਕਟਿਵ ਹੁੰਦੇ ਹੋ, ਸਾਰੀ ਤੁਹਾਡੀ ਰਿਪੋਰਟਿੰਗ ਜਾਂਦੀ ਹੈ ਉੱਥੇ।
ਹੂੰ।
ਸੋ ਇਸ ਤਰ੍ਹਾਂ ਡਾਟਾ ਵੀ ਤੁਹਾਡਾ ਲੀਕ ਹੋ ਜਾਂਦਾ।
ਬਿਲਕੁਲ ਬਿਲਕੁਲ।
ਅਤੇ ਇਹ ਉਸ ਤਰ੍ਹਾਂ ਦਾ ਮਾਮਲਾ ਜਿਹੜਾ ਸੀਗਾ ਸਾਹਮਣੇ ਆਇਆ।
ਹੂੰ। ਜੀ।
ਕੰਬੋਡੀਆ ਤੋਂ ਇਹ ਮਾਮਲਾ ਹੋਇਆ, ਕਈ ਜਗ੍ਹਾ 'ਤੇ ਠੱਗੀ ਵੱਜੀ ਅਤੇ ਲੁਧਿਆਣਾ ਔਰ ਗੰਗਾ ਨਗਰ ਦਾ ਇਹ ਸਕੈਮ ਹੈ, ਮਤਲਬ ਇਹਦੇ 'ਚ ਲਿੰਕ ਆਇਆ ਅਤੇ ਗੰਗਾ ਨਗਰ ਪੁਲਿਸ ਨੇ ਇਹਦੀ ਇਨਵੈਸਟੀਗੇਸ਼ਨ ਕੀਤੀ ਹੈ, ਤਾਂ ਇਹ ਸਾਰਾ ਮਾਮਲਾ ਐਕਸਪੋਜ਼ ਹੋਇਆ।
ਹੂੰ। ਹੂੰ।